ਤਾਂ ਤੁਸੀਂ ਸਵਾਲ ਕੀਤਾ ਕਿ ਯੂਥ ਅਕਾਲੀ ਦਲ ਦਾ ਕੀ ਪਲਾਨ ਹੈ? ਪਲਾਨ ਤਾਂ ਪਾਰਟੀ ਦਾ ਹੁੰਦਾ ਤੇ ਪਾਰਟੀ ਦਾ ਪਲਾਨ ਤਾਂ ਮੈਂ ਸਮਝਦਾ ਕਿ ਬੜੀ ਬਿਹਤਰੀ ਦੇ ਨਾਲ ਪਹਿਲਾਂ ਸਤਿਕਾਰਯੋਗ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ ਦੱਸਿਆ ਕਿ ਪਾਰਟੀ ਸ਼ੁਰੂ ਤੋਂ ਹੀ ਯੂਥ ਨੂੰ ਜਿਹੜੀ ਹੈ, ਉਹ ਯੂਥ ਨੂੰ ਕਿਵੇਂ ਸਾਂਭ ਕੇ ਰੱਖਣਾ ਹੈ, ਕਿਵੇਂ ਯੂਥ ਨੂੰ ਕੀ ਦੇਣਾ ਹੈ ਤੇ ਯੂਥ ਕੀ ਚਾਹੁੰਦਾ ਹੈ, ਉਹਨੂੰ ਦੇਖ ਕੇ ਚੱਲਦੀ ਹੈ। ਯੂਥ ਨੂੰ ਤੁਸੀਂ ਕਿਹਾ ਵੀ ਬਾਹਰ ਜਾਣ ਤੋਂ ਰੋਕਣ ਲਈ, ਯੂਥ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਪਾਰਟੀ ਕੀ ਕਰੂਗੀ? ਯੂਥ ਅਕਾਲੀ ਦਲ ਨਹੀਂ, ਪਾਰਟੀ ਕੀ ਕਰੂਗੀ, ਸ਼੍ਰੋਮਣੀ ਅਕਾਲੀ ਦਲ ਕੀ ਕਰੂਗਾ? ਨਸ਼ਿਆਂ ਤੋਂ ਕਿਵੇਂ ਰੋਕਿਆ ਜਾ ਸਕਦਾ? ਨਸ਼ਿਆਂ ਤੋਂ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਨਸ਼ਿਆਂ ਤੋਂ ਰੋਕਿਆ ਜਾਊਗਾ। ਉਹਦੇ ਲਈ ਦੋ ਤਿੰਨ ਗੱਲਾਂ ਮੇਨ ਹੁੰਦੀਆਂ ਨੇ। ਪਹਿਲੀ ਗੱਲ ਕਿ ਉਹਨਾਂ ਨੂੰ ਕੋਈ ਕੰਮ ਤੇ ਲਾਇਆ ਜਾਵੇ, ਕਿ ਵਿਹਲਾ ਨਾ ਛੱਡਿਆ ਜਾਵੇ। ਤੇ ਕੰਮ ਤੇ ਕਿਵੇਂ ਲਾਇਆ ਜਾਊਗਾ? ਜੇ ਨੌਜਵਾਨ, ਇੱਕ ਪਿੰਡ ਦਾ ਨੌਜਵਾਨ, ਕਿਸੇ ਵਾਰਡ ਦਾ ਨੌਜਵਾਨ ਜੇ ਸ਼ਾਮ ਨੂੰ ਵਿਹਲੇ ਟਾਈਮ ਦੇ ਵਿੱਚ ਨਾ ਕਿ ਮਾੜੀ ਕੰਪਨੀ ਦੇ ਵਿੱਚ ਜਾ ਕੇ ਗਰਾਊਂਡ ਦੇ ਵਿੱਚ ਜਾਊਗਾ, ਜਿਮ ਦੇ ਵਿੱਚ ਜਾਊਗਾ, ਕੋਈ ਖੇਡਾਂ ਵੱਲ ਪ੍ਰੇਰਿਤ ਹੋਊਗਾ, ਤਾਂ ਹੀ ਉਹਦਾ ਉਹਦਾ ਧਿਆਨ ਉੱਧਰ ਜਾਊਗਾ ਨਾ। ਤੇ ਉਹਦੇ ਲਈ ਪਹਿਲੀਆਂ ਸਰਕਾਰਾਂ ਖਰਚਦੀ ਸੀ ਸੱਤ ਕਰੋੜ ਤੇ ਸ਼੍ਰੋਮਣੀ ਅਕਾਲੀ ਦਲ ਨੇ ਖਰਚਿਆ ਸੀ ਛੇ ਸੌ ਕਰੋੜ। ਕਿੰਨੇ ਸੌ ਗੁਣਾ ਜ਼ਿਆਦਾ, ਤੁਸੀਂ ਆਪ ਹੀ ਦੇਖ ਲਓ। ਜੇ ਕਬੱਡੀ ਕੱਪ, ਵਰਲਡ ਕੱਪ ਕਰਾਇਆ, ਕੱਲੇ ਕੱਲੇ ਪਿੰਡ, ਕੱਲੀ ਕੱਲੀ ਵਾਰਡ ਪੰਜਾਬ ਦੇ ਵਿੱਚ ਜੇ ਕੋਈ ਸਪੋਰਟਸ ਦਾ ਸਮਾਨ, ਕੋਈ ਜਿਮ ਦਾ ਸਮਾਨ, ਕੋਈ ਗਰਾਊਂਡ ਬਣਾਏ ਤਾਂ ਅਕਾਲੀ ਦਲ ਨੇ ਬਣਾਏ। ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਜਿੰਨੇ ਵੀ ਇਹ ਜਿਹੜੇ ਉਦਘਾਟਨ ਕਰਦੇ ਨੇ ਨਾ, ਕਾਂਗਰਸ ਕਰਦੀ ਕਰਦੀ ਰਹੀ ਹੈ ਪੰਜ ਸਾਲ, ਜਾਂ ਇੱਕ ਦੇ ਅਹ, ਕਿਤੇ ਜਾ ਕੇ ਰੀਬਨ ਝੂਠਾ ਸੱਚਾ ਕੱਟ ਦਿੰਦੇ ਨੇ, ਪੁਰਾਣਿਆਂ ਨੂੰ ਹੀ ਦੂਰੀ ਦੂਰੀ ਵਾਰ ਜਾ ਕੇ ਰੀਬਨ ਕੱਟੀ ਜਾਂਦੇ ਨੇ। ਸਾਰਾ ਕੁਝ ਹਿੱਕ ਡਾਹ ਕੇ ਕਹਿੰਦੇ ਆ ਕਿ ਅਕਾਲੀ ਦਲ ਨੇ ਕੀਤਾ। ਦੂਜਾ ਰੁਜ਼ਗਾਰ, ਕਿ ਜੇ ਰੁਜ਼ਗਾਰ ਦੇਵਾਂਗੇ, ਉਹਨਾਂ ਨੂੰ ਕੋਈ ਕੰਮ ਲਾਵਾਂਗੇ, ਤਾਂ ਹੀ ਤਾਂ ਹੀ ਤਾਂ ਹੀ ਬਾਹਰ ਜਾਣ ਤੋਂ ਰੁਕੇਗਾ, ਤਾਂ ਹੀ ਮਾੜੇ ਪਾਸੇ ਜਾਣ ਤੋਂ ਰੁਕੇਗਾ। ਤੇ ਰੁਜ਼ਗਾਰ ਜਿੰਨਾ ਵੀ ਦਿੱਤਾ, ਪਿਛਲੇ ਪੱਚੀ ਸਾਲ ਦਾ ਰਿਕਾਰਡ ਕੱਢ ਲਓ, ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ, ਸੱਤ ਤੋਂ ਲੈ ਕੇ ਸਤਾਰਾਂ ਤੱਕ, ਅੱਸੀ ਪਰਸੈਂਟ, ਮੈਂ ਫੇਰ ਰਿਪੀਟ ਕਰ ਰਿਹਾ, ਅੱਸੀ ਪਰਸੈਂਟ ਜੇ ਰੁਜ਼ਗਾਰ ਦਿੱਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਹੁਣੀ ਗੱਲ ਕਰ ਰਹੇ ਸੀ ਕਿ ਇੰਡਸਟਰੀ ਜੇ ਆਏਗੀ, ਜੇ ਸਵਰਾਜ ਲਿਆਂਦੀ ਸੀ ਤਾਂ ਉਹਦੇ 'ਚ ਕਿੰਨੇ ਹਜ਼ਾਰਾਂ ਜ- ਜਿਹੜੇ ਨੌਜਵਾਨ ਨੇ ਉਹ ਉਹਦੇ 'ਚ ਕੰਮ ਕਰਦੇ ਨੇ, ਰੁਜ਼ਗਾਰ ਮਿਲਦਾ, ਸੂਬੇ ਦੀ ਅਰਥ ਵਿਵਸਥਾ ਠੀਕ ਹੁੰਦੀ ਹੈ। ਤੇ ਅੱਜ ਹਾਲਾਤ ਕੀ ਨੇ? ਅੱਜ ਹਾਲਾਤ ਇਹ ਨੇ ਕਿ ਇੱਥੇ ਦਿਨ ਦਿਹਾੜੇ ਗੋਲੀਆਂ, ਇੱਕ ਡਰ ਦਾ ਮਾਹੌਲ ਪੈਦਾ ਕੀਤਾ ਗਿਆ ਪੰਜਾਬ ਦੇ ਵਿੱਚ। ਤੇ ਇੱਥੇ ਇੰਡਸਟਰੀ ਕਿਉਂ ਲੱਗੇਗੀ ਵੀ ਕਿਉਂ ਕੰਮ ਹੋਏਗਾ? ਜੇ ਇੰਡਸਟਰੀ ਨਹੀਂ ਲੱਗੇਗੀ ਤਾਂ ਰੁਜ਼ਗਾਰ ਕਿਵੇਂ ਮਿਲੇਗਾ? ਜੇ ਰੁਜ਼ਗਾਰ ਨਹੀਂ ਹੋਏਗਾ, ਇੰਡਸਟਰੀ ਨਹੀਂ ਹੋਏਗੀ, ਸੂਬੇ ਤਰੱਕੀ ਕਿਵੇਂ ਹੋਊਗੀ? ਨੌਜਵਾਨਾਂ ਨੂੰ ਸਾਂਭਿਆ ਕਿਵੇਂ ਜਾਵੇਗਾ? ਸੋ ਇਸ ਲਈ ਜੇ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਬਾਕੀਆਂ ਨੇ ਕੀਤਾ ਧੋਖਾ ਪੰਜਾਬ ਦੇ ਨੌਜਵਾਨਾਂ ਨਾਲ। ਸਪਸ਼ਟ ਰੂਪ ਵਿੱਚ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਇਹਨਾਂ ਨੇ ਕਿਹਾ ਘਰ ਘਰ ਨੌਕਰੀ, ਸਹੁੰ ਖਾ ਕੇ ਕਿਹਾ, ਹਰੇਕ ਮਾਂ ਨੂੰ ਲੱਗਿਆ, ਹਰੇਕ ਹਰੇਕ ਪਿਓ ਨੂੰ ਲੱਗਿਆ ਕਿ ਮੇਰੇ ਪੁੱਤ ਨੂੰ ਨੌਕਰੀ। ਮੈਂ ਇਹ ਸਪਸ਼ਟ ਕਹਿਣਾ, ਵੋਟਾਂ ਦੀ ਰਾਜਨੀਤੀ ਅਕਾਲੀ ਦਲ ਨੇ ਕਦੇ ਕੀਤੀ ਨਹੀਂ, ਨਾ ਹੀ ਵੋਟਾਂ ਸਾਡੇ ਕਦੇ ਖਿਲਾਫ ਪਈਆਂ, ਵੋਟਾਂ ਪਈਆਂ ਝੂਠ ਨੂੰ। ਕਿਹਾ ਘਰ ਘਰ ਨੌਕਰੀ, ਸੁਭਾਵਿਕ ਗੱਲ ਆ ਕਿ ਹਰੇਕ ਪਰਿਵਾਰ ਨੂੰ ਲੱਗਿਆ ਕਿ ਮੇਰੇ ਪੁੱਤ ਨੂੰ ਨੌਕਰੀ, ਹਰੇਕ ਨੌਜਵਾਨ ਲੱਗਿਆ ਕਿ ਮੈਨੂੰ ਨੌਕਰੀ। ਕਿੱਥੇ ਗਈ ਨੌਕਰੀ? ਉਹ ਘਰ ਘਰ ਨੌਕਰੀ ਕੱਖ ਵੀ ਨਹੀਂ ਕੀਤਾ।